ਬਾਈ ਕਹਿੰਦਾ ਸਿਰਫ 1500 ਰੁਪਏ ਦਾ ਵੀ ਇਹ ਤਾਂ ਵੇਚਣੀ ਨੇ।
ਹਾਂ, ਵੇਚਣੀ ਨੇ ਬਾਈ।
ਇਹ ਵੀ ਸਿਰਫ 2000 ਰੁਪਈਆ। ਦੇਖ ਸਕਦੇ ਹੋ, ਕੁੱਤੀ ਹੈਗੀ 35 ਦਿਨ ਦੀ ਕਿਹਾ ਜੀ।
ਹਾਂ ਜੀ।
ਇਹ ਵੀ 10,000 ਰੁਪਇਆ ਮੰਗਿਆ ਬਾਈ ਨੇ ਬਾਈ, ਦੇਖ ਸਕਦੇ ਹੋ ਨਾ। ਸਾਈਬੇਰੀਅਨ ਹਸਕੀ ਹੈਗੀ, ਔੜ ਸਾਈਜ਼ ਦੇ ਵਿੱਚ ਆ ਬਾਈ ਹਨਾ। ਕੀ ਰੇਟ ਆ ਬਾਈ ਦੋਨਾਂ ਦਾ?
ਵੀਰੇ ਮੇਲ ਦਾ 3500, ਫੀਮੇਲ ਦਾ 3000।
ਲੈ ਵੀ 3500 3000 ਰੁਪਏ ਰੇਟ ਆ ਹਨਾ।
ਮੇਲ ਦਾ ਹੈਗਾ ਜੀ 6500 ਰੁਪਿਆ, ਫੀਮੇਲ ਦਾ ਜੀ 5500 ਰੁਪਿਆ।
ਹਾਂਜੀ, ਲੈ ਵੀ 6500 5500। ਲਓ ਜੀ ਬਾਈ ਜੀ, ਖੜਿਆਂਗੇ ਲੌਂਗੋਵਾਲ ਮੰਡੀ ਦੇ ਵਿੱਚ। ਬਹੁਤ ਮੇਰੇ ਵੀਰਾਂ ਦੇ ਕਮੈਂਟ ਆ ਰਹੇ ਸੀ ਵੀ ਬਾਈ ਕੁੱਤਿਆਂ ਦੀ ਵੀਡੀਓ ਛੇਤੀ ਲੈ ਕੇ ਆਓ ਬਾਈ ਜੀ, ਠੀਕ ਹੈ ਜੀ। ਤੇ ਅੱਜ ਪਹੁੰਚੇ ਹੋਏ ਸੀ ਲੌਂਗੋਵਾਲ ਮੰਡੀ ਦੇ ਵਿੱਚ ਤੇ ਬਾਈ ਜੀ ਦੇਖ ਸਕਦੇ ਹੋ ਡੌਗ ਆਏ ਹੋਏ ਨੇ। ਹੁਣ ਆਪਾਂ ਬਾਈ ਜੀ ਦਿਖਾਵਾਂਗੇ ਤੇ ਕੀ ਰੇਟ ਨੇ, ਸਾਰੀ ਗੱਲਬਾਤ ਵੀਰੇ ਦੇ ਨਾਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ ਵਧੀਆ।
ਠੀਕ ਹੈ ਬਾਈ ਜੀ, ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਗੋਰਾ ਸਿੰਘ ਹੈ ਜੀ।
ਗੋਰਾ ਸਿੰਘ ਜੀ। ਕਿੱਥੋਂ ਬਾਈ ਜੀ ਆਪਾਂ?
ਪਿੰਡ ਸਾਹੋਕੇ ਜੀ।
ਸਾਹੋਕੇ। ਲੈ ਵੀ ਗੋਰਾ ਬਾਈ ਸਾਹੋਕੇ ਤੋਂ ਆਏਗਾ। ਗੋਲਡਨ ਰਿਟਰੀਵਰ ਲੈ ਕੇ ਆਉਣਾ ਦੋ?
ਹਾਂਜੀ ਹਾਂਜੀ, ਗੋਲਡਨ ਰਿਟਰੀਵਰ ਜੀ।
ਕਿਹੜੇ ਕਿਹੜੇ ਨੇ? ਕੇਕ ਹੈ ਨਾ, ਰੱਖਿਓ ਥੱਲੇ ਰੱਖ ਲਓ।
ਹਾਂਜੀ ਹਾਂਜੀ।
ਇੱਧਰ ਦੇ ਆਇਆ ਬੱਬੂ ਸਮਾਰ ਕੇ ਘਰ ਇਹਨੂੰ ਖੜਾ ਬਾਈ, ਦੋਨੇ ਕਰ ਲਾ ਸਮਾਰ ਕੇ ਲਾਈਨ ਦੇ ਵਿੱਚ।
ਲਓ ਜੀ।
ਇਹ ਵੀ ਗੋਲਡਨ ਰਿਟਰੀਵਰ ਨੇ ਬਾਈ, ਦੇਖ ਸਕਦੇ ਹੋ। ਕੀ ਕੀ ਨੇ ਬਾਈ, ਮੇਲ ਫੀਮੇਲ ਕੀ ਆ ਇਹ?
ਮੇਲ ਫੀਮੇਲ ਦੋਹੇ ਨੇ ਜੀ।
ਅੱਛਾ ਠੀਕ ਹੈ ਬਾਈ ਜੀ, ਜੋੜਾ ਗਾ, ਇੱਕ ਮੇਲ ਇੱਕ ਫੀਮੇਲ। ਇਹ 'ਚ ਮੇਲ ਕਿਹੜਾ ਜੀ?
ਆਹ ਮੇਲ ਹੈ ਜੀ, ਆਹ ਫੀਮੇਲ ਹੈ।
ਮੇਲ ਉਹ ਹੈ, ਠੀਕ ਹੈ ਬਾਈ ਜੀ।
ਹਾਂਜੀ।
ਆਹ ਮੇਲ ਆ, ਆਹ ਫੀਮੇਲ ਆ। ਕਿੰਨੀ ਕਿੰਨੀ ਉਮਰ ਹੋ ਗਈ ਇਹਨਾਂ ਦੀ ਜੀ?
ਇਹ 40-40 ਦਿਨਾਂ ਦੇ ਹੋ ਗਏ ਜੀ।
ਇਹ ਵੀ 40-40 ਦਿਨਾਂ ਦੇ ਹੋ ਗਏ। ਵੈਕਸੀਨੇਸ਼ਨ ਤਾਂ ਹੋਈ ਨਹੀਂ ਹੋਣੀ ਨਾ, 45 ਦਿਨ ਤੇ ਹੁੰਦੀ ਹੈ ਨਾ।
ਨਾ ਜੀ, ਹਜੇ ਨਹੀਂ ਹੋਈ। ਹਾਂਜੀ ਹਾਂਜੀ।
ਇਹ ਵੀ ਵੈਕਸੀਨੇਸ਼ਨ ਅਜੇ ਹੋਈ ਨਹੀਂ ਹੋਈ, 40-40 ਦਿਨਾਂ ਦੇ ਹੋ ਗਏ ਬਾਈ। ਕੁਆਲਿਟੀ ਤੁਹਾਡੇ ਸਾਹਮਣੇ ਹੈਗੀ। ਬੱਬੂ ਦਿਖਾ ਸਮਾਰ ਕੇ ਘੁਮਾ ਕੇ ਨਾ ਕੁਆਲਿਟੀ। ਲੈ ਵੀ ਮੇਰੇ ਵੀਰੋ ਦੇਖ ਸਕਦੇ ਹੋ ਕੁਆਲਿਟੀ, ਵਧੀਆ ਕੁਆਲਿਟੀ ਲੱਗ ਰਹੀ ਆ ਨਾ।
ਹਾਂਜੀ, ਕੁਆਲਿਟੀ ਇੱਕ ਨੰਬਰ ਹੈ ਜੀ ਜਮਾਂ।
ਠੀਕ ਹੈ ਜੀ, ਆਪਣੇ ਬਿਨਾਂ ਘਰ ਦੀ ਨੇ ਆਪਣੇ ਇਹ?
ਘਰ ਦੇ ਜੀ, ਘਰ ਦੇ।
ਠੀਕ ਹੈ, ਲੈ ਵੀ ਘਰ ਦੇ ਬੱਚੇ ਨੇ ਬਈ, ਦੇਖ ਸਕਦੇ ਹੋਗੇ। ਇਹਦੇ ਮਦਰ ਫਾਦਰ ਆਪਣੇ ਕੋਲੇ ਹੈਗੇ ਨੇ ਜੀ?
ਨਹੀਂ, ਮਾਦਰ ਹੈਗੀ, ਫਾਦਰ ਬਾਹਰੋਂ ਉਹ ਕਰਾਇਆ ਹੋਇਆ ਹੈਗਾ।
ਇੰਪੋਰਟਡ ਆ। ਇਹ ਵੀ ਇੰਪੋਰਟਡ ਡੌਗ ਦੇ ਬੱਚੇ ਨੇ।
ਹਾਂਜੀ ਹਾਂਜੀ।
ਕੁਆਲਿਟੀ ਬਈ ਤੁਹਾਨੂੰ ਦੱਸ ਹੀ ਰਹੀ ਹੋਊਗੀ, ਬਾਕੀ ਤੁਸੀਂ ਆਪ ਬਾਈ ਜੀ ਦੇਖ ਸਕਦੇ ਹੋਗੇ। ਕੀ ਮੰਗਿਆ ਇਹਦਾ ਜੀ ਮੇਲ ਫੀਮੇਲ ਦਾ?
ਮੇਲ ਦਾ ਹੈਗਾ ਜੀ 6500 ਰੁਪਿਆ, ਫੀਮੇਲ ਦਾ ਜੀ 5500 ਰੁਪਿਆ।
ਹਾਂਜੀ, ਲੈ ਵੀ 6500 5500 ਰੁਪਏ। ਰੇਟ ਵੀ ਜਾਇਜ਼ ਆ ਬਾਈ, ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਬਾਹਲਾ ਰੇਟ ਵੀ ਨਹੀਂ ਹੈਗਾ। ਜੇ ਕਿਸੇ ਵੀ ਮੇਰੇ ਵੀਰ ਨੇ ਇਹ ਲੈਣੇ ਹੋਣ ਤਾਂ ਤੁਸੀਂ ਬਾਈ ਜੀ ਸੰਪਰਕ ਕਰ ਲਿਓ, ਆਪਾਂ ਨੰਬਰ ਦੇਵਾਂਗੇ ਸਕਰੀਨ ਦੇ ਉੱਤੇ। ਠੀਕ ਹੈ ਬਾਈ ਜੀ, ਨੰਬਰ ਬੋਲ ਦਿਓ ਇੱਕ ਵਾਰ ਜੀ।
ਨੰਬਰ ਹੈਗਾ ਜੀ 98 88724 51297।
ਹਾਂਜੀ, ਦੁਬਾਰੇ ਫੇਰ ਬੋਲ ਦਿਓ।
88724 51297 ਜੀ।
ਠੀਕ ਹੈ ਜੀ। ਹੋਰ ਕਿੰਨੇ ਕੁ ਨੇ ਘਰੇ ਜੀ?
ਘਰੇ ਚਾਰ ਬੱਚੇ ਹੋਰ ਨੇ ਜੀ।
ਤੇ ਵੀ ਚਾਰ ਬੱਚੇ ਹੋਰ ਨੇ, ਉਹ ਕੀ ਕੀ ਨੇ ਜੀ?
ਤਿੰਨ ਮੇਲ ਨੇ ਜੀ, ਆਹ ਇੱਕ ਮੇਲ ਹੈ ਜੀ, ਚਾਰ ਫੀਮੇਲਾਂ ਨੇ।
ਚਾਰ ਫੀਮੇਲ ਨੇ, ਫੀਮੇਲ ਜ਼ਿਆਦੇ ਨੇ।
ਹਾਂਜੀ ਹਾਂਜੀ।
ਇਹ ਵੀ ਫੀਮੇਲ ਜ਼ਿਆਦੇ ਨੇ। ਜੇ ਤੁਸੀਂ ਲੈਣੇ ਹੋਣਗੇ ਬਾਈ ਲੈ ਸਕਦੇ ਹੋ ਨਾ, ਬਾਈ ਨਾਲ ਸੰਪਰਕ ਕਰ ਲਿਓ। ਠੀਕ ਹੈ ਵੀਰੇ, ਧੰਨਵਾਦ ਜੀ।
ਓਕੇ ਵੀਰੇ, ਧੰਨਵਾਦ।
ਲਓ ਜੀ, ਹੋਰ ਦਿਖਾਉਣਾ ਤੁਹਾਨੂੰ। ਕੱਢਿਓ ਬਾਈ ਜੀ, ਆਪਣੇ ਵਾਲੇ ਕਿੱਥੇ ਨੇ? ਲੈ ਵੀ ਤੁਹਾਨੂੰ ਆਹ ਦਿਖਾਉਣਾ ਕਿ ਖੜੇ ਹੋਣੇ ਜੇ। ਚੱਕੋ ਚੱਕੋ ਜੀ, ਖੜੇ ਹੋਣੇ ਦਿਖਾਉਣਾ ਤੁਹਾਨੂੰ ਦੋ ਨਿੱਕੇ ਨਿੱਕੇ ਜੇ। ਕਿਹੜੀ ਬਰੀਡ ਹੈ ਵੀਰੇ ਇਹ?
ਵੀਰੇ ਪਪੇਰੀਅਨ।
ਪਪੇਰੀਅਨ ਆ ਬਾਈ, ਦੇਖ ਸਕਦੇ ਹੋ ਨਾ। ਛੱਡਿਓ ਬਾਈ ਜੀ, ਦੇਖ ਸਕਦੇ ਹੋ ਬਾਈ। ਕਿੰਨੇ ਕਿੰਨੇ ਟਾਈਮ ਦੇ ਹੋ ਗਏ ਵੀਰੇ ਇਹ?
ਹੋ ਗਏ ਵੀਰੇ 25-26 ਦਿਨਾਂ ਦੇ।
25-26 ਦਿਨਾਂ ਲਈ, 25-26 ਕੁ ਦਿਨਾਂ ਦੇ ਨੇ ਬੱਚੇ, ਦੇਖ ਸਕਦੇ ਹੋ।
ਹਾਂ,
ਮੇਲ ਫੀਮੇਲ ਕੀ ਕੀ ਨੇ?
ਉਹ ਤਾਂ ਵੀਰੇ ਫੀਮੇਲ ਆ, ਮੇਲ ਆ।
ਲੈ ਵੀ ਇੱਕ ਮੇਲ ਇੱਕ ਫੀਮੇਲ, ਇਹ ਵੀ ਜੋੜ ਹੀ ਹੈਗਾ। ਆਹ ਕੀ ਚੀਜ਼ ਆ?
ਮੇਲ ਆ ਵੀਰੇ।
ਲੈ ਵੀ ਆਹ ਮੇਲ ਹੈਗਾ ਨਾ। ਕੁਆਲਿਟੀ ਬਾਈ ਤੁਸੀਂ ਦੇਖ ਲਓ, ਨਿਗਾਹ ਮਾਰ ਲਓ ਬਾਈ, ਕੁਆਲਿਟੀ ਵਧੀਆ ਬਣੂ ਬਾਈ।
ਹਾਂ ਵੀਰੇ, ਹਾਂ ਵਧੀਆ।
ਆਪਣੇ ਘਰ ਦੇ ਬੱਚੇ ਨੇ?
ਹਾਂ ਵੀਰੇ, ਘਰ ਦੇ ਬੜਬਰਾ ਵੀਰੇ ਪਿੰਡ ਆਪਣਾ।
ਕਿੱਥੋਂ ਆਏ ਹੋਗੇ? ਲੈ ਵੀ ਬੜਬਰ ਤੋਂ ਆਏ ਨੇ ਬਾਈ ਹਨਾ। 25-25 ਦਿਨਾਂ ਦੇ ਕਿਹਾ ਹਨਾ?
ਹਾਂ ਵੀਰੇ, 25 25 ਦਿਨਾਂ।
ਲੈ ਵੀ 25-25 ਦਿਨਾਂ ਦੇ ਕਿਹਾ ਬਾਈ, ਨਿਗਾਹ ਮਾਰ ਲਓ ਬਾਈ, ਦੇਖ ਸਕਦੇ ਹੋਗੇ ਇਦਾਂ ਦੀ ਕੁਆਲਿਟੀ ਹੈਗੀ। ਤੇ ਵਾਲ ਕਿਹੜੇ ਕਿਹੜੇ ਕੋ ਹੋ ਜਾਣਗੇ ਬਾਈ, ਕਿਵੇਂ ਬਣੂਗਾ ਬੱਚਾ ਇਹ?
ਵਧੀਆ ਬਣ ਗਏ ਵੀਰੇ ਪਪੇਰੀਅਨ ਜੀ।
ਕਿੰਨੀ ਹਾਈਟ ਕਿੰਨੀ ਕੁ ਹੋਊ ਇਹਦੀ? ਵਧੀਆ ਮੀਡੀਅਮ ਹੋਇਆ।
ਹਾਈਟ ਮੀਡੀਅਮ ਹੁੰਦੀ ਆ, ਬਾਹਲੀ ਹਾਈਟ ਨਹੀਂ ਹੁੰਦੀ।
ਲੈ ਵੀ ਮੀਡੀਅਮ ਹਾਈਟ ਹੋਊਗੀ ਬਾਈ ਹਨਾ।
ਹਾਂ ਵੀਰੇ।
ਕੀ ਰੇਟ ਆ ਬਾਈ ਦੋਨਾਂ ਦਾ?
ਵੀਰੇ ਮੇਲ ਦਾ 3500, ਫੀਮੇਲ ਦਾ 3000 ਆ।
ਲੈ ਵੀ 3500 3000 ਰੁਪਏ ਰੇਟ ਆ ਹਨਾ। ਤੇ ਲੈ ਲਿਓ ਬਾਈ, ਜੇ ਕਿਸੇ ਵੀ ਮੇਰੇ ਵੀਰ ਨੇ ਇਹ ਲੈਣੇ ਹੋਣਗੇ ਸੰਪਰਕ ਕਰ ਲਿਓ ਵੀਰ ਨਾਲ। ਨੰਬਰ ਬੋਲ ਦਿਓ ਵੀਰੇ,
ਵੀਰੇ 78143 38346, 78143 38346।
ਦੁਬਾਰੇ ਫੇਰ ਬੋਲ ਦਿਓ। ਠੀਕ ਹੈ ਵੀਰੇ, ਧੰਨਵਾਦ ਬਾਈ ਜੀ। ਲਓ ਜੀ ਬਾਬਾ ਜੀ ਆਏ ਨੇ, ਗੱਲਬਾਤ ਕਰ ਦਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਬਾ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਠੀਕ ਹੈ ਜੀ। ਕਿੱਥੋਂ ਆਏ ਬਾਬਾ ਜੀ?
ਕੋਟ ਦਿਨ ਤੋਂ ਆਏ ਜੀ।
ਕੋਟ ਦੋਨੇ ਤੋਂ ਆਏ ਨੇ ਬਾਬਾ ਜੀ। ਦੇਖ ਲਓ ਬਾਈ ਜੀ, ਕਤੂਰੇ ਚੈੱਕ ਕਰੋ ਬਾਈ ਜੀ। ਕਿਹੜੀ ਬਰੀਡ ਆ ਬਾਬਾ ਇਹ?
ਇਹ ਪੀਅਰ।
ਠੀਕ ਹੈ ਜੀ। ਕਿਹੜੀ ਜੀ?
ਪੀਅਰ।
ਪੀਅਰ।
ਹਾਂਜੀ।
ਪੀਅਰ ਕਿਹੜੀ ਨਸਲ ਹੁੰਦੀ ਆ ਬਾਬਾ?
ਇਹ ਗੱਦੀ ਪਹਿਲਾਂ ਪਹਿਲਾਂ ਹੁੰਦੀ ਸੀ ਪਿਓਰ।
ਇਹ ਗੱਦੀ। ਠੀਕ ਹੈ ਜੀ, ਗੱਦੀ ਨਸਲ ਆ ਬਾਈ, ਦੇਖ ਸਕਦਾ ਨਾ, ਘਰੇ ਰੱਖਣ ਵਾਲੇ ਹਨਾ।
ਹਾਂਜੀ ਹਾਂ, ਹਾਂਜੀ ਹਾਂ।
ਕਿੰਨੇ ਕਿੰਨੇ ਕੁ ਉਮਰ ਦੇ ਹੋ ਗਏ ਇਹ?
ਇਹ ਡੇਢ ਡੇਢ ਮਹੀਨੇ ਹੋ ਗਏ।
ਡੇਢ ਡੇਢ ਮਹੀਨੇ। ਲੈ ਵੀ ਡੇਢ ਡੇਢ ਮਹੀਨੇ ਦੇ ਹੋ ਗਏ। ਉਹ ਵਿਕ ਗਿਆ ਜਿਹੜਾ ਉਹ ਪਿਆ ਸੁੱਤਾ ਆਰਾਮ ਨਾਲ।
ਹਾਂ, ਤਿੰਨ ਵਿਕ ਗਏ ਜੀ, ਦੋ ਰਹਿ ਗਏ।
ਤਿੰਨ ਵਿਕ ਗਏ। ਲੈ ਵੀ ਤਿੰਨ ਵਿਕ ਗਏ, ਦੋ ਰਹਿ ਗਏ। ਕੀ ਮੰਗਿਆ ਬਾਬਾ ਇਹਨਾਂ ਦਾ?
ਇਹਦਾ 35-3500 ਆ ਜੀ।
ਲੈ 3500-3500 ਰੁਪਈਆ ਗਾ। ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਬਾਬਾ?
ਇਹ ਤਾਂ ਕੁੱਤੀ ਵਾਲੀ ਸੀ, ਹੁਣ ਚੌਥਾ ਪੰਜਵਾਂ ਸੂਆ ਸੂਆ ਹੈ, ਘਰੋਂ ਹੀ ਵਿਕ ਜਾਂਦੇ ਆ, ਇੱਕ ਵਿਕੇ ਨਹੀਂ ਇਹ।
ਘਰੋਂ ਹੀ ਵਿਕ ਜਾਂਦੇ ਨੇ।
ਹਾਂ, ਅੱਗੇ 5-5, 6-6 ਹਜ਼ਾਰ ਦੇ ਘਰੋਂ ਹੀ ਲੈ ਜਾਂਦੇ ਸੀ।
ਸਹੀ ਗੱਲ ਆ ਨਾ, ਘਰੀ ਲੈ ਜਾਂਦੇ ਨੇ।
ਹਾਂ
ਲੈ ਵੀ 3500-3500 ਰੁਪਇਆ ਮੰਗਿਆ ਬਾਈ ਇਹਨਾਂ ਦਾ ਹਨਾ।
ਹਾਂਜੀ।
ਦੇਖ ਸਕਦੇ ਕੀ ਕੀ ਨੇ ਇਹ? ਕੁੱਤਾ ਕੁੱਤੀ ਕਿਵੇਂ ਨੇ?
ਇਹ ਦੋਹੇ ਕੁੱਤੀਆਂ ਰਹਿ ਗਈਆਂ,
ਦੋ ਕੁੱਤੀਆਂ ਰਹਿ ਗਈਆਂ, ਕੁੱਤਾ ਵਿਕ ਗਿਆ।
ਤਿੰਨ ਕੁੱਤੇ ਵਿਕ ਗਏ।
ਤਿੰਨ ਕੁੱਤੇ ਵਿਕ ਗਏ, ਦੋ ਕੁੱਤੀਆਂ ਰਹਿ ਗਈਆਂ ਹੁਣ ਹਨਾ।
ਹਾਂ
ਚਲ ਠੀਕ ਆ ਬਾਬਾ ਫਿਰ, ਠੀਕ ਹੈ ਜੀ, ਧੰਨਵਾਦ ਜੀ।
ਹਾਂ ਜੀ, ਠੀਕ ਹੈ ਜੀ।
ਲੈ ਵੀ ਅੱਗੇ ਆ ਜਾਓ। ਆ ਬਾਈ ਜੀ ਆਏ ਨੇ, ਗੱਲਬਾਤ ਕਰ ਦਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਬਾਈ ਜੀ?
ਸ੍ਰੀ ਅਕਾਲ ਜੀ। ਭੈਣੀ ਮਹਾਰਾਜ ਤੋਂ।
ਦਿਖਾਏ ਮਾੜੇ ਚੱਕੇ ਵਿੱਚੋਂ ਹੀ। ਲੈ ਵੀ ਪਪੇਰੀਅਨ ਨੇ, ਦੇਖ ਸਕਦੇ ਹੋਗੇ, ਭੈਣੀ ਮਹਾਰਾਜ ਤੋਂ ਆਏ ਨੇ ਬਾਈ। ਕਿੰਨੇ ਬੱਚੇ ਨੇ ਜੀ? 5 ਟੋਟਲ?
ਉਹ ਕਿਸੇ ਦੇ ਹੋਰ ਨੇ ਬਾਈ।
ਅੱਛਾ, ਉਹ ਕਿਸੇ ਹੋਰ ਨੇ, ਦੋ ਨੇ ਆਪਣੇ ਤਾਂ।
ਹਾਂ ਹਾਂ ਜੀ।
ਲੈ ਵੀ ਪਪੇਰੀਅਨ ਨੇ, ਦੇਖ ਸਕਦੇ ਹੋ। ਕਿੰਨੀ ਕਿੰਨੀ ਉਮਰ ਹੋ ਗਈ ਇਹਨਾਂ ਦੀ?
ਇਹ 35 ਦਿਨਾਂ ਦੇ ਹੋ ਗਏ ਜੀ ਅੱਜ।
ਇਹ 35 ਦਿਨਾਂ ਦੇ।
ਇਹ ਦੋਨੇ ਇੱਕੋ ਜੁੱਕੇ ਨੇ।
ਇਹ ਵੱਡਾ ਲੱਗਦਾ ਜੀ ਇਹ ਤੋਂ।
ਇਹ 6 ਨੇ, ਇਹ ਇਕੱਲੀ ਛੋਟੀ ਹੈ, ਬਾਕੀ ਇਹ ਵੱਡੇ ਨੇ।
ਹਾਂਜੀ, ਲਓ ਲੈ ਵੀ ਦੇਖ ਸਕਦੇ ਹੋਗੇ। ਆਹ ਥੋੜਾ ਜਿਹਾ ਵੱਡਾ ਹਨਾ। ਇਹ ਕੀ ਹੈ ਜੀ?
ਹਾਂ, ਉਹ ਇਹ ਕੁੱਤਾ ਹੈ, ਉਹ ਘਰ ਵਾਲੇ ਵੀ ਵੱਡੇ ਨੇ, ਇਹ ਇਕੱਲੀ ਛੋਟੀ ਹੈ।
ਕੁੱਤਾ ਕੁੱਤੀ ਆ? ਇਹ ਕੱਲੀ ਛੋਟੀ ਆ।
ਹਾਂ, ਪਤਾ ਨਹੀਂ ਇਹ ਸ਼ਿਆਰ ਬਹੁਤ ਇਹਨਾਂ ਨੂੰ ਇਹ ਜ਼ਿਆਦਾ।
ਕੀ ਹੋ ਗਿਆ ਇਹਨੂੰ ਕੱਲੀ ਛੋਟੀ ਨੂੰ ਜੀ? ਹੁਸ਼ਿਆਰ ਬਹੁਤ ਹੈ।
ਹਾਂ ਹਾਂ।
ਲੈ ਵੀ ਦੇਖ ਸਕਦੇ ਹੋ। ਕੀ ਰੇਟ ਕੀ ਇਹਨਾਂ ਦਾ ਜੀ?
ਇਹਦਾ ਜੀ ਹਜੇ ਤਾਂ ਕਿਸੇ ਨੇ ਕੁਝ ਨਹੀਂ ਲਾਇਆ, ਊਂ ਤਾਂ 6 ਇਹ 15,000 ਦੇ ਵਿਕੇ ਹੋਏ ਨੇ।
ਠੀਕ ਹੈ, ਠੀਕ ਹੈ, 6 15,000 ਦੇ ਵਿਕੇ ਹੋਏ ਨੇ। ਕੱਲੇ ਦਾ ਕਿੰਨੇ ਰੁਪਈਏ ਤੁਸੀਂ ਹੁਣ ਮੰਗਦੇ ਕਿੰਨੇ ਹੋਗੇ ਉਹਨੂੰ?
ਹਾਂ, 25 3000 ਰੁਪਏ ਇਕੱਲੇ ਦਾ।
3000। ਲੈ ਵੀ 3000 ਰੁਪਇਆ ਮੰਗਿਆ ਗੱਲ ਆ ਵੀ।
ਇਹ ਕੁੱਤੀ ਦਾ ਦੋ ਦੋ।
ਇਹਦਾ ਕਿੰਨਾ ਜੀ? ਲੈ ਵੀ ਸਿਰਫ 2000 ਰੁਪਈਆ।
ਦੇਖ ਸਕਦੇ ਹੋ ਕੁੱਤੀ ਹੈਗੀ 35 ਦਿਨ ਦੀ ਕਿਹਾ ਜੀ, 35 ਦਿਨ ਦੀ ਸਿਰਫ 2000 ਰੁਪਿਆ ਬਾਈ।
ਹਾਂ ਜੀ।
ਕੁਆਲਿਟੀ ਤੁਹਾਡੇ ਸਾਹਮਣੇ ਆ ਬਾਈ, ਨਿਗਾਹ ਮਾਰ ਲਓ ਬਾਈ। ਇਹਦਾ 3500 ਰੁਪਿਆ ਜੀ, 3000 ਰੁਪਿਆ।
ਤਿੰਨ।
ਲੈ ਵੀ ਇਹਦਾ 3000 ਰੁਪਿਆ ਤੇ ਇਹਦਾ 2000 ਰੁਪਿਆ। ਲੈ ਵੀ ਦੇਖ ਸਕਦੇ ਹੋਗੇ। ਕਿੱਥੋਂ ਆਏ ਆਪਾਂ ਬਾਈ ਜੀ?
ਭੈਣੀ ਮਹਾਰਾਜ।
ਭੈਣੀ ਮਹਾਰਾਜ ਤੋਂ। ਠੀਕ ਹੈ ਬਾਈ, ਨੰਬਰ ਬੋਲ ਦਿਓ ਜੀ ਜੇ ਕਿਸੇ ਨੇ ਲੈਣੇ ਹੋਣਗੇ।
77195 84351।
ਹਾਂਜੀ, ਦੁਬਾਰੇ ਫਿਰ ਬੋਲ ਦਿਓ।
77195 84351।
ਹਾਂਜੀ, ਲੈ ਵੀ ਕਰ ਲਿਓ ਸੰਪਰਕ ਨਾ ਜੇ ਕਿਸੇ ਨੇ ਵੀ ਲੈਣੇ ਹੋਣਗੇ। ਲੈ ਵੀ ਹਸਕੀ ਦਿਖਾਉਣਾ ਤੁਹਾਨੂੰ, ਦਿਖਾ ਦੇ ਬਾਈ। ਕੀ ਆ ਬਾਈ ਇਹ, ਮੇਲ ਫੀਮੇਲ ਕੀ ਚੀਜ਼ ਆ?
ਫੀਮੇਲ ਆ ਵੀਰੇ, ਫੀਮੇਲ।
ਲੈ ਵੀ ਫੀਮੇਲ ਹਸਕੀ ਆ ਬਈ, ਦੇਖ ਸਕਦੇ ਹੋ।
11 ਮਹੀਨਿਆਂ ਦੀ ਵੀਰੇ।
11 ਮਹੀਨੇ ਦੀ। ਲੈ ਵੀ 11 ਮਹੀਨੇ ਦੀ ਹੀਟ ਤਾਂ ਨਹੀਂ ਆਈ ਹੋਈ ਹੈਗੀ ਜੇ?
2 ਕੁ ਮਹੀਨੇ ਤੱਕ ਆ ਜੂਗੀ ਵੀਰੇ।
2 ਮਹੀਨੇ ਤੱਕ ਆ ਜੂ ਹੈ। ਲੈ ਵੀ 11 ਮਹੀਨੇ ਦੀ ਹਸਕੀ ਆ ਬਈ, ਦੇਖ ਸਕਦੇ ਹੋ ਨਾ।
ਸਾਈਬੇਰੀਅਨ ਹਸਕੀ ਆ ਜੀ, ਔਡ ਆਈਜ਼ ਬਾਈ।
ਸਾਹਿਬ ਔਡ ਆਈਜ਼ ਹੈ।
ਔਡ ਆਈ।
ਲੈ ਵੀ ਔਡ ਆਈਜ਼ ਆ ਨਾ, ਦੇਖ ਸਕਦੇ ਹੋ। ਇੱਕ ਆ ਗਈ ਬਲੂ ਆਈਜ਼, ਇੱਕ ਲੱਗਦੀ ਆ ਨਾ, ਇੱਕ ਬਰਾਊਨ ਆ ਗਈ ਬਈ।
ਇੱਕ ਬਰਾਊਨ ਆ ਵੀਰੇ।
ਨਿਗਾਹ ਮਾਰੋ ਬਈ, ਦੇਖ ਸਕਦੇ ਹੋ। ਕੀ ਮੰਗਿਆ ਬਈ ਇਹਦਾ?
ਇਹਦਾ ਵੀਰੇ 10,000 ਤੱਕ ਗਈ ਹੈਗੀ ਵੀਰੇ।
10,000 ਰੁਪਇਆ।
ਹਾਂਜੀ ਹਾਂ, 10,000 ਤੱਕ ਵੀਰੇ।
10,000 ਰੁਪਇਆ ਮੰਗਿਆ ਹੈਗਾ।
ਹਾਂ, ਮੰਗ
ਮਾੜਾ ਗੇੜਾ ਦਵਾਈਆਂ। ਲੈ ਵੀ 10,000 ਰੁਪਇਆ ਮੰਗਿਆ ਬਾਈ ਨੇ ਬਾਈ, ਦੇਖ ਸਕਦੇ ਹੋ ਨਾ।
ਲੈ ਕੇ ਜਾ।
ਸਾਈਬੇਰੀਅਨ ਹਸਕੀ ਹੈਗੀ, ਔਡ ਆਈਜ਼ ਦੇ ਵਿੱਚ ਆ ਬਾਈ ਹਨਾ। ਨਿਗਾਹ ਮਾਰ ਲਓ ਬਈ, 11 ਕੁ ਮਹੀਨੇ ਦੀ ਫੀਮੇਲ ਆ ਨਾ, ਫੀਮੇਲ ਆ ਬਾਈ ਹਨਾ।
ਫੀਮੇਲ, ਹਾਂਜੀ ਹਾਂ ਵੀਰੇ।
ਲੈ ਵੀ ਦੇਖ ਸਕਦੇ ਹੋ। ਹੋਰ ਕੀ ਕੀ ਆ ਬਾਈ ਘਰੇ ਆਪਣੇ ਕੋਲੇ?
ਆਪਣੇ ਕੋਲ ਵੀਰੇ ਕਲਚਰ ਪਾਵਾਂ ਫੀਮੇਲ ਇੱਕ।
ਉਹ ਆਪਣੀ ਆ ਉਹ ਵੀ?
ਨਹੀਂ ਵੀਰੇ, ਉਹ ਇੱਧਰ ਬਾਈ ਦੀ ਹੈਗੀ, ਉਹ ਕਿਤੇ ਗਏ ਹੋਏ ਆ।
ਅੱਛਾ ਅੱਛਾ, ਠੀਕ ਆ। ਕਲਚਰ ਪਾਉਂਦੀ ਆ ਉਹ ਆਪਣੇ ਕੋਲੇ ਹੈਂ।
ਹਾਂ, ਫੀਮੇਲ ਬਰਾਊਨ ਕਲਰ ਦੀ ਵੀਰੇ।
ਠੀਕ ਆ। ਬੱਚੇ ਹੁੰਦੇ ਨੇ ਆਪਣੇ ਕੋਲੇ ਵੀਰੇ ਹੋਰ?
ਬੱਚੇ ਹਾਂ ਵੀਰੇ ਹੈਗੇ ਸੀ, ਹੁਣ ਉਹ ਸੇਲ ਕਰਤੇ ਵੀਰੇ।
ਸੇਲ ਕਰ, ਠੀਕ ਹੈ।
ਹਾਂ, ਨੰਬਰ 77174 14554 ਜੀ।
ਨੰਬਰ ਬੋਲ ਦਿਓ, ਐਂ ਕਰੋ ਜੀ। ਲੈ ਵੀ ਕਰ ਲਿਓ ਸੰਪਰਕ ਨਾ ਜੇ ਕਿਸੇ ਨੇ ਵੀ ਲੈਣੀ ਹੋਊਗੀ। ਇੱਕ ਵਾਰ ਨਿਗਾਹ ਮਾਰ ਦੇ ਬਾਬੂ ਸਮਾਰ ਕੇ ਇਹਦੇ ਤੇ।
ਹਾਂਜੀ ਹਾਂ, ਹਾਂ ਦੇਖ ਲਓ ਜੀ, ਦੇਖ ਲਓ, ਚੈੱਕ ਕਰ ਲਓ ਵੀਰੇ।
ਠੀਕ ਹੈ ਬਾਈ, ਧੰਨਵਾਦ ਬਾਈ।
ਠੀਕ ਹੈ ਜੀ, ਧੰਨਵਾਦ।
ਦੋ ਕਤੂਰੇ ਹੋਰ ਲੈ ਕੇ ਆਏਗਾ, ਦਿਖਾ ਬਾਬੂ। ਮੈਂ ਲੱਗਦਾ ਵੀ ਮੰਡੀ ਦੇ ਸਭ ਤੋਂ ਘੱਟ ਰੇਟ ਦੇ ਕਤੂਰੇ ਨੇ ਇਹ। ਕਿਉਂ ਬਾਈ, ਕੀ ਹਾਲ ਨੇ ਬਾਈ?
ਹਾਂ ਬਾਈ, ਵਧੀਆ ਬਾਈ, ਵਧੀਆ।
ਕਿੱਥੋਂ ਆਇਆ ਬਾਈ?
ਕਿਲਾ ਭਰੀਆਂ ਤੋਂ ਬਾਈ।
ਇਹ ਵੀ ਕਿਲਾ ਭਰੇ ਤੋਂ ਆਇਆ ਹੈਗਾ। ਮੰਡੀ ਦੇ ਸਭ ਤੋਂ ਘੱਟ ਰੇਟ ਦੇ ਕਤੂਰੇ ਨੇ।
ਹਾਂ ਬਾਈ।
ਕਿੰਨੇ ਰੁਪਏ ਦਾ ਇੱਕ ਆ ਬਾਈ ਇਹ?
1500 ਦਾ ਬਾਈ।
ਸਿਰਫ 1500 ਰੁਪਏ ਦਾ ਬਾਈ। ਦਿਖਾਈ ਮਾੜਾ ਚੱਕ ਕੇ ਬਾਈ। ਲੈ ਵੀ ਬਾਈ ਕਹਿੰਦਾ ਸਿਰਫ 1500 ਰੁਪਏ ਦਾ ਵੀ ਅਸੀਂ ਤਾਂ ਵੇਚਣੀ ਨੇ।
ਹਾਂ, ਵੇਚਣੀ ਨੇ ਬਾਈ ਯਾਰ।
ਇੱਕ ਵੇਚਤਾ ਬਾਈ, ਤਿੰਨ ਲੈ ਕੇ ਆਏ ਦੀ ਬਾਈ, ਸਿਰਫ 1500 ਰੁਪਈਆ ਦਾ ਬਾਈ।
ਤਿੰਨ ਲੈ ਕੇ ਆਏ ਤੇ ਯਾਰ।
ਦੇਖ ਸਕਦੇ ਕੀ ਕੀ ਰਹਿ ਗਏ ਬਾਈ? ਇਹ ਕੁੱਤੇ ਰਹਿ ਗਏ, ਇੱਕ ਕੁੱਤੀ ਇੱਕ ਕੁੱਤਾ ਬਾਈ।
ਇੱਕ ਕੁੱਤੀ ਆ ਬਾਈ।
ਇਹ ਵੀ ਇੱਕ ਮੇਲ ਆ, ਇੱਕ ਫੀਮੇਲ ਆਗਾ।
ਫੀਮੇਲ ਆ ਬਾਈ।
ਦੂਰੋਂ ਦਿਖਾਈ ਬੱਬੂ ਇੱਕ ਵਾਰ ਸਮਾਰ ਕੇ ਬਾਈ। ਲੈ ਵੀ ਸਿਰਫ 1500 ਰੁਪਏ ਦਾ ਬਾਈ।
ਲੈ ਬਾਈ, 1500-1500 ਰੁਪਈਆ ਬਾਈ।
ਕੁਆਲਿਟੀ ਤੁਹਾਡੇ ਸਾਹਮਣੇ ਆ ਬਾਈ, ਚੈੱਕ ਕਰੋ ਬਾਈ।
ਚੈੱਕ ਕਰ ਲਓ ਬਾਈ।
ਕੁਆਲਿਟੀ ਤਾਂ ਨਹੀਂ ਮਾੜੀ ਹੈਗੀ ਬਾਈ?
ਨਾ ਨਾ ਬਾਈ, ਸਿਰਾ ਬਾਈ।
ਇਹ ਵੀ ਬਾਈ ਕਹਿੰਦਾ ਕੁਆਲਿਟੀ ਨਹੀਂ ਮਾੜੀ ਹੈਗੀ। ਇੰਨਾ ਘੱਟ ਰੇਟ ਕਿਵੇਂ ਕਰਕੇ ਬਾਈ?
ਬਸ ਊਂ ਹੀ ਕਰਤਾ ਬਾਈ।
ਅੱਛਾ, ਵੀ ਦੇਣੀ ਆ।
ਵੀ ਦੇਣੀ ਨੇ।
ਲੈ ਵੀ ਬਾਈ ਕਹਿੰਦਾ ਦੇਣੀ ਨੇ ਬਾਈ, ਤਾਂ ਕਰਕੇ ਇੰਨਾ ਘੱਟ ਰੇਟ ਕਰਤਾ। ਕੁਆਲਿਟੀ ਡਾਊਨ ਨਹੀਂ ਹੈਗੀ, ਕੁਆਲਿਟੀ ਵਧੀਆ ਹੀ ਹੈਗੀ ਬਾਕੀ ਤਾਂ।
ਚੰਗੀ ਆ ਬਾਈ।
ਹਾਂ ਚੰਗੀ ਆ ਬਾਈ, ਨਿਗਾਹ ਮਾਰ ਲਓ। ਘਰੇ ਹੋਰ ਕੀ ਕੀ ਹੁੰਦਾ ਬਾਈ ਆਪਣੇ ਕੋਲ ਕੁੱਤਿਆਂ ਦੇ ਵਿੱਚ?
ਕੁੱਤਾ ਤੇ ਘਰੇ ਬਾਈ ਕੁੱਤੇ, ਬੱਕਰੀਆਂ ਨੇ, ਭੇਡਾਂ ਨੇ।
ਬੱਕਰੀਆਂ।
ਹਾਂ।
ਅੱਛਾ ਠੀਕ ਆ, ਬੱਕਰੀਆਂ ਭੇਡਾਂ ਰੱਖਦੇ ਹੋ ਐ ਜ਼ਿਆਦੇ, ਕੁੱਤੇ ਨਹੀਂ ਇੰਨੇ ਰੱਖਦੇ।
ਹਾਂ ਬਾਈ। ਨਾ ਨਾ, ਕੁੱਤੇ ਨਹੀਂ ਰੱਖਦੇ।
ਲੈ ਵੀ ਬਾਈ ਦਾ ਬੱਕਰੀਆਂ ਦਾ ਕੰਮ ਆ ਬਾਈ, ਪਰ ਬਾਈ ਇਹ ਅੱਜ ਵੇਚਣ ਆਏ ਸੀ ਬਾਈ। ਕੁਆਲਿਟੀ ਤੁਹਾਡੇ ਸਾਹਮਣੇ ਆ ਬਾਈ, ਕਿਵੇਂ ਲੱਗੀ ਬਾਈ ਕਮੈਂਟ ਜ਼ਰੂਰ ਕਰ ਦਿਓ। 1500 ਰੁਪਏ ਦਾ। ਐਂ ਕਾ ਨੰਬਰ ਬੋਲ ਦੇ ਚੱਲ ਜੇ ਨਾ ਵਿਕੇ।
ਨੰਬਰ ਬਾਈ 6284935433।
ਦੁਬਾਰੇ ਫੇਰ ਬੋਲ ਦੇ।
6284 ਬਾਈ 35433।
ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਨੇ ਲੈਣੇ ਹੋਣਗੇ। ਜੇ ਇੱਥੇ ਨਾ ਵਿਕੇ ਤਾਂ ਘਰੋਂ ਵੇਚ ਦੀ। ਠੀਕ ਆ?
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ ਬਾਈ,
ਠੀਕ ਆ ਬਾਈ, ਧੰਨਵਾਦ ਬਾਈ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ ਤੇ ਕਰ ਦਿਓ ਵੀਡੀਓ ਨੂੰ ਸ਼ੇਅਰ ਦੱਬ ਕੇ ਤੇ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ।
ਤੇ
ਧੰਨਵਾਦ।
ਧੰਨਵਾਦ।